ਐਨਐਸਏ ਖਤਮ ਹੋਣ ਤੋਂ ਬਾਅਦ ਅਜਨਾਲਾ ਅਦਾਲਤ ਦੇ ਵਿੱਚ ਲਿਆਂਦਾ ਗਿਆ ਔਰ ਕੁੱਲ ਨੌਂ ਵਿਅਕਤੀਆਂ ਨੂੰ ਪਹਿਲਾਂ ਲਿਆਂਦਾ ਗਿਆ ਔਰ ਦਸਵਾਂ ਹੁਣ ਇਹ ਪੱਪਲਪ੍ਰੀਤ ਹੈ, ਜਿਸ ਨੂੰ ਜਿਹੜਾ ਅਜਨਾਲਾ ਅਦਾਲਤ ਦੇ ਵਿੱਚ ਅੱਜ ਪੇਸ਼ ਕੀਤਾ ਗਿਆ ਹੈ। ਔਰ ਦੱਸ ਦਈਏ ਕਿ ਨੌਂ ਤਰੀਕ ਨੂੰ ਪੱਪਲਪ੍ਰੀਤ ਦਾ ਜਿਹੜਾ ਸੀਗਾ ਉਹ ਐਨਐਸਏ ਖਤਮ ਹੋਣ ਤੋਂ ਬਾਅਦ ਅਜਨਾਲਾ ਪੁਲਿਸ ਜਿਹੜੀ ਸੀਗੀ ਕੱਲ ਉਸ ਨੂੰ ਜਿਹੜਾ ਸੀ ਰਾਜਾਸਾਂਸੀ ਏਅਰਪੋਰਟ ਦੇ ਉੱਤੇ ਰਾਤ ਲੈ ਕੇ ਪਹੁੰਚੀ ਸੀ ਔਰ ਜਿਸ ਤੋਂ ਬਾਅਦ ਹੁਣ ਜਿਹੜਾ ਉਹ ਅਜਨਾਲਾ ਅਦਾਲਤ ਦੇ ਵਿੱਚ ਉਸ ਨੂੰ ਲੈ ਕੇ ਪਹੁੰਚੇ ਔਰ ਗੱਲਬਾਤ ਕਰ ਲੈਂਦੇ ਆ ਅਧਿਕਾਰੀਆਂ ਨਾਲ ਕਿ ਕੀ ਕਹਿਣਾ ਹੈ ਉਹਨਾਂ ਦਾ।
ਇੱਕ ਟੀਮ ਜਿਹੜੀ ਕਿ ਪਹਿਲਾਂ ਡਿਬਰੂਗੜ੍ਹ ਗਈ ਸੀ ਅਸਾਮ ਦੇ ਵਿੱਚ, ਉੱਥੋਂ ਜੋ ਹੈ ਪੱਪਲਪ੍ਰੀਤ ਨੂੰ ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਕਿ ਨੀਲੇ ਰੰਗ ਦਾ ਕੁੜਤਾ ਪਜਾਮਾ ਜੋ ਹੈ ਉਹ ਪੱਪਲਪ੍ਰੀਤ ਨੇ ਪਾਇਆ ਹੋਇਆ, ਚਿੱਟੇ ਰੰਗ ਦਾ ਪਰਨਾ ਸਿਰ ਤੇ ਬੰਨਿਆ ਸੀ। ਤਾਂ ਹੁਣ ਪੁਲਿਸ ਉਸ ਨੂੰ ਲੈ ਕੇ ਕੋਰਟ ਕੰਪਲੈਕਸ ਦੇ ਅੰਦਰ ਦਾਖਲ ਹੋ ਚੁੱਕੀ ਹੈ।
ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਦੇਖ ਰਹੇ ਹੋ ਤੁਸੀਂ ਔਰ ਇਸ ਵੇਲੇ ਆਪਾਂ ਜਿਹੜਾ ਅਜਨਾਲਾ ਅਦਾਲਤ ਦੇ ਬਾਹਰ ਖੜੇ ਆ ਔਰ ਤੁਸੀਂ ਦੇਖ ਸਕਦੇ ਹੋ ਕਿ ਇਹ ਜੋ ਗੱਡੀਆਂ, ਜੋ ਕਾਫਲਾ ਆ ਜਿਹੜਾ ਪਿੱਛੇ ਖੜਾ ਹੈ, ਉਹ ਅਜਨਾਲਾ ਅਦਾਲਤ ਦੇ ਵਿੱਚ ਇਸ ਗੱਡੀਆਂ ਬਖਤਰਬੰਦ ਗੱਡੀ ਦੇ ਵਿੱਚ ਜਿਹੜਾ ਸੀਗਾ ਪੱਪਲਪ੍ਰੀਤ ਸਿੰਘ ਨੂੰ ਜਿਹੜਾ ਲਿਆਂਦਾ ਗਿਆ ਔਰ ਇਹ ਬਖਤਰਬੰਦ ਗੱਡੀ ਵਿੱਚ ਹੀ ਉਹ ਆਏ ਨੇ ਔਰ ਪੁਲਿਸ ਉਹਨਾਂ ਨੂੰ ਅੰਦਰ ਲੈ ਕੇ ਪੱਪਲਪ੍ਰੀਤ ਨੂੰ ਜਿਹੜਾ ਹੈ ਉਹ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ। ਔਰ ਦੱਸਣਾ ਚਾਹੁੰਦਾ ਕਿ ਜਿਹੜਾ ਹੁਣ ਦੇਖਣਾ ਇਹ ਹੋਏਗਾ ਕਿ ਪੁਲਿਸ ਜਿਹੜਾ ਉਸ ਦਾ ਜਿਹੜਾ ਰਿਮਾਂਡ ਲੈ ਪਾਉਂਦੀ ਹੈ, ਰਿਮਾਂਡ ਲੈ ਪਾਉਣ ਦੇ ਵਿੱਚ ਜਿਹੜੀ ਹੈ ਉਹ ਸਫਲਤਾ ਹਾਸਲ ਕਰਦੀ ਹੈ ਕਿ ਨਹੀਂ ਔਰ ਕਿੰਨੇ ਦਿਨ ਦਾ ਪੁਲਿਸ ਰਿਮਾਂਡ ਲੈਂਦੀ ਆ ਔਰ ਕੀ ਕੀ ਖੁਲਾਸੇ ਔਰ ਕਿਸ ਬਿਹਾਫ ਤੇ ਜਿਹੜੀ ਇਹ ਸਾਰੀ ਕਾਰਵਾਈ ਕੀਤੀ ਜਾਂਦੀ ਹੈ, ਦੇਖਣਾ ਹੋਏਗਾ। ਔਰ ਦੱਸ ਦਈਏ ਕਿ ਅਜਨਾਲਾ ਥਾਣਾ ਦੇ ਉੱਤੇ ਜਿਹੜਾ ਸੀਗਾ ਉਹ ਉਨਤਾਲੀ ਨੰਬਰ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਸਦੇ ਸਾਥੀਆਂ ਤੇ, ਜਿਸ ਦੇ ਸਬੰਧ ਦੇ ਵਿੱਚ ਜਿਹੜਾ ਸੀਗਾ ਪਹਿਲਾਂ ਸੱਤ ਦੋਸ਼ੀਆਂ ਨੂੰ ਐਨਐਸਏ ਟੁੱਟਣ ਤੋਂ ਬਾਅਦ ਅਜਨਾਲਾ ਅਦਾਲਤ ਵਿੱਚ ਪੇਸ਼ ਕੀਤਾ ਗਿਆ ਔਰ ਉਸ ਤੋਂ ਬਾਅਦ ਇੱਕ ਕੋਟਕਪੂਰਾ ਤੋਂ ਅਮਨਾ ਨਾਂ ਦੇ ਵਿਅਕਤੀ ਨੂੰ ਜਿਹੜਾ ਸੀਗਾ ਉਹ ਅਦਾਲਤ ਦੇ ਵਿੱਚ ਪੇਸ਼ ਕਰਕੇ ਉਸ ਨੂੰ ਜਿਹੜਾ ਹੀ ਪਹਿਲਾਂ ਜਿਹੜਾ ਜੁਡੀਸ਼ੀਅਲ ਜਿਹੜੀ ਹੈ ਰਿਮਾਂਡ ਦੇ ਵਿੱਚ ਭੇਜਿਆ ਗਿਆ ਸੀਗਾ, ਜਿਸ ਤੋਂ ਬਾਅਦ ਇੱਕ ਹੋਰ ਵਰਿੰਦਰ ਫੌਜੀ ਨਾਂ ਦੇ ਵਿਅਕਤੀ ਨੂੰ ਜਿਹੜਾ ਸੀਗਾ ਐਨਐਸਏ ਖਤਮ ਹੋਣ ਤੋਂ ਬਾਅਦ ਅਜਨਾਲਾ ਅਦਾਲਤ ਦੇ ਵਿੱਚ ਲਿਆਂਦਾ ਗਿਆ ਔਰ ਕੁੱਲ ਨੌਂ ਵਿਅਕਤੀਆਂ ਨੂੰ ਪਹਿਲਾਂ ਲਿਆਂਦਾ ਗਿਆ ਔਰ ਦਸਵਾਂ ਹੁਣ ਇਹ ਪੱਪਲਪ੍ਰੀਤ ਹੈ, ਜਿਸ ਨੂੰ ਜਿਹੜਾ ਅਜਨਾਲਾ ਅਦਾਲਤ ਦੇ ਵਿੱਚ ਅੱਜ ਪੇਸ਼ ਕੀਤਾ ਗਿਆ ਹੈ। ਔਰ ਦੱਸ ਦਈਏ ਕਿ ਨੌਂ ਤਰੀਕ ਨੂੰ ਪੱਪਲਪ੍ਰੀਤ ਦਾ ਜਿਹੜਾ ਸੀਗਾ ਉਹ ਐਨਐਸਏ ਖਤਮ ਹੋਣ ਤੋਂ ਬਾਅਦ ਅਜਨਾਲਾ ਪੁਲਿਸ ਜਿਹੜੀ ਸੀਗੀ ਕੱਲ ਉਸ ਨੂੰ ਜਿਹੜਾ ਸੀ ਰਾਜਾਸਾਂਸੀ ਏਅਰਪੋਰਟ ਦੇ ਉੱਤੇ ਰਾਤ ਲੈ ਕੇ ਪਹੁੰਚੀ ਸੀ ਔਰ ਜਿਸ ਤੋਂ ਬਾਅਦ ਹੁਣ ਜਿਹੜਾ ਉਹ ਅਜਨਾਲਾ ਅਦਾਲਤ ਦੇ ਵਿੱਚ ਉਸ ਨੂੰ ਲੈ ਕੇ ਪਹੁੰਚੇ ਔਰ ਗੱਲਬਾਤ ਕਰ ਲੈਂਦੇ ਆ ਅਧਿਕਾਰੀਆਂ ਨਾਲ ਕਿ ਕੀ ਕਹਿਣਾ ਹੈ ਉਹਨਾਂ ਦਾ।
ਇੱਕ ਟੀਮ ਜਿਹੜੀ ਕਿ ਪਹਿਲਾਂ ਡਿਬਰੂਗੜ੍ਹ ਗਈ ਸੀ ਅਸਾਮ ਦੇ ਵਿੱਚ, ਉੱਥੋਂ ਜੋ ਹੈ ਪੱਪਲਪ੍ਰੀਤ ਨੂੰ ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਕਿ ਨੀਲੇ ਰੰਗ ਦਾ ਕੁੜਤਾ ਪਜਾਮਾ ਜੋ ਹੈ ਉਹ ਪੱਪਲਪ੍ਰੀਤ ਨੇ ਪਾਇਆ ਹੋਇਆ, ਚਿੱਟੇ ਰੰਗ ਦਾ ਪਰਨਾ ਸਿਰ ਤੇ ਬੰਨਿਆ ਸੀ। ਤਾਂ ਹੁਣ ਪੁਲਿਸ ਉਸ ਨੂੰ ਲੈ ਕੇ ਕੋਰਟ ਕੰਪਲੈਕਸ ਦੇ ਅੰਦਰ ਦਾਖਲ ਹੋ ਚੁੱਕੀ ਹੈ।
ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਦੇਖ ਰਹੇ ਹੋ ਤੁਸੀਂ ਔਰ ਇਸ ਵੇਲੇ ਆਪਾਂ ਜਿਹੜਾ ਅਜਨਾਲਾ ਅਦਾਲਤ ਦੇ ਬਾਹਰ ਖੜੇ ਆ ਔਰ ਤੁਸੀਂ ਦੇਖ ਸਕਦੇ ਹੋ ਕਿ ਇਹ ਜੋ ਗੱਡੀਆਂ, ਜੋ ਕਾਫਲਾ ਆ ਜਿਹੜਾ ਪਿੱਛੇ ਖੜਾ ਹੈ, ਉਹ ਅਜਨਾਲਾ ਅਦਾਲਤ ਦੇ ਵਿੱਚ ਇਸ ਗੱਡੀਆਂ ਬਖਤਰਬੰਦ ਗੱਡੀ ਦੇ ਵਿੱਚ ਜਿਹੜਾ ਸੀਗਾ ਪੱਪਲਪ੍ਰੀਤ ਸਿੰਘ ਨੂੰ ਜਿਹੜਾ ਲਿਆਂਦਾ ਗਿਆ ਔਰ ਇਹ ਬਖਤਰਬੰਦ ਗੱਡੀ ਵਿੱਚ ਹੀ ਉਹ ਆਏ ਨੇ ਔਰ ਪੁਲਿਸ ਉਹਨਾਂ ਨੂੰ ਅੰਦਰ ਲੈ ਕੇ ਅ, ਪੱਪਲਪ੍ਰੀਤ ਨੂੰ ਜਿਹੜਾ ਹੈ ਉਹ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ। ਔਰ ਦੱਸਣਾ ਚਾਹੁੰਦਾ ਕਿ ਜਿਹੜਾ ਅ, ਹੁਣ ਦੇਖਣਾ ਇਹ ਹੋਏਗਾ ਕਿ ਪੁਲਿਸ ਜਿਹੜਾ ਉਸ ਦਾ ਅ, ਜਿਹੜਾ ਰਿਮਾਂਡ ਲੈ ਪਾਉਂਦੀ ਹੈ, ਲ- ਰਿਮਾਂਡ ਲੈ ਪਾਉਣ ਦੇ ਵਿੱਚ ਜਿਹੜੀ ਹੈ ਉਹ ਸਫਲਤਾ ਹਾਸਲ ਕਰਦੀ ਹੈ ਕਿ ਨਹੀਂ, ਔਰ ਕਿੰਨੇ ਦਿਨ ਦਾ ਪੁਲਿਸ ਰਿਮਾਂਡ ਲੈਂਦੀ ਆ ਔਰ ਕੀ ਕੀ ਖੁਲਾਸੇ ਔਰ ਕਿਸ ਬਿਹਾਫ ਤੇ ਜਿਹੜੀ ਇਹ ਸਾਰੀ ਕਾਰਵਾਈ ਕੀਤੀ ਜਾਂਦੀ ਹੈ, ਇਹ ਦੇਖਣਾ ਹੋਏਗਾ। ਔਰ ਅ, ਦੱਸ ਦਈਏ ਕਿ ਅਜਨਾਲਾ ਥਾਣਾ ਦੇ ਉੱਤੇ ਜਿਹੜਾ ਸੀਗਾ ਉਹ ਉਨਤਾਲੀ ਨੰਬਰ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਸ ਦੇ ਸਾਥੀਆਂ ਤੇ, ਜਿਸ ਦੇ ਅ, ਸਬੰਧ ਦੇ ਵਿੱਚ ਜਿਹੜਾ ਸੀਗਾ ਪਹਿਲਾਂ ਸੱਤ ਦੋਸ਼ੀਆਂ ਨੂੰ ਐਨਐਸਏ ਟੁੱਟਣ ਤੋਂ ਬਾਅਦ ਅਜਨਾਲਾ ਅਦਾਲਤ ਵਿੱਚ ਪੇਸ਼ ਕੀਤਾ ਗਿਆ ਔਰ ਉਸ ਤੋਂ ਬਾਅਦ ਇੱਕ ਕੋਟਕਪੂਰਾ ਤੋਂ ਅਮਨਾ ਨਾਂ ਦੇ ਵਿਅਕਤੀ ਨੂੰ ਜਿਹੜਾ ਸੀਗਾ ਉਹ ਅਦਾਲਤ ਦੇ ਵਿੱਚ ਪੇਸ਼ ਕਰਕੇ ਉਸ ਨੂੰ ਜਿਹੜਾ ਹੀ ਅ, ਪਹਿਲਾਂ ਅ, ਜਿਹੜਾ ਜੁਡੀਸ਼ੀਅਲ ਜਿਹੜੀ ਹੈ ਰਿਮਾਂਡ ਦੇ ਵਿੱਚ ਭੇਜਿਆ ਗਿਆ ਸੀਗਾ, ਜਿਸ ਤੋਂ ਬਾਅਦ ਇੱਕ ਹੋਰ ਵਰਿੰਦਰ ਫੌਜੀ ਨਾਂ ਦੇ ਵਿਅਕਤੀ ਨੂੰ ਜਿਹੜਾ ਸੀਗਾ ਐਨਐਸਏ ਖਤਮ ਹੋਣ ਤੋਂ ਬਾਅਦ ਅਜਨਾਲਾ ਅਦਾਲਤ ਦੇ ਵਿੱਚ ਲਿਆਂਦਾ ਗਿਆ ਔਰ ਕੁੱਲ ਨੌਂ ਵਿਅਕਤੀਆਂ ਨੂੰ ਪਹਿਲਾਂ ਲਿਆਂਦਾ ਗਿਆ ਔਰ ਦਸਵਾਂ ਅ, ਹੁਣ ਇਹ ਪੱਪਲਪ੍ਰੀਤ ਹੈ ਜਿਸ ਨੂੰ ਜਿਹੜਾ ਅਜਨਾਲਾ ਅਦਾਲਤ ਦੇ ਵਿੱਚ ਅੱਜ ਪੇਸ਼ ਕੀਤਾ ਗਿਆ ਹੈ। ਔਰ ਅ, ਦੱਸ ਦਈਏ ਕਿ ਨੌਂ ਤਰੀਕ ਨੂੰ ਪੱਪਲਪ੍ਰੀਤ ਦਾ ਜਿਹੜਾ ਸੀਗਾ ਉਹ ਐਨਐਸਏ ਖਤਮ ਹੋਣ ਤੋਂ ਬਾਅਦ ਅਜਨਾਲਾ ਪੁਲਿਸ ਜਿਹੜੀ ਸੀਗੀ ਕੱਲ ਉਸ ਨੂੰ ਜਿਹੜਾ ਸੀ ਰਾਜਾਸਾਂਸੀ ਏਅਰਪੋਰਟ ਦੇ ਉੱਤੇ ਰਾਤ ਲੈ ਕੇ ਪਹੁੰਚੀ ਸੀ ਔਰ ਜਿਸ ਤੋਂ ਬਾਅਦ ਹੁਣ ਜਿਹੜਾ ਉਹ ਅਜਨਾਲਾ ਅਦਾਲਤ ਦੇ ਵਿੱਚ ਉਸ ਨੂੰ ਲੈ ਕੇ ਪਹੁੰਚੇ। ਔਰ ਅ, ਗੱਲਬਾਤ ਕਰ ਲੈਂਦੇ ਆ ਅਧਿਕਾਰੀਆਂ ਨਾਲ ਕਿ ਕੀ ਕਹਿਣਾ ਹੈ ਉਹਨਾਂ ਦਾ।
ਇੱਕ ਟੀਮ ਜਿਹੜੀ ਕਿ ਪਹਿਲਾਂ ਡਿਬਰੂਗੜ੍ਹ ਗਈ ਸੀ ਅਸਾਮ ਦੇ ਵਿੱਚ, ਉੱਥੋਂ ਜੋ ਹੈ ਪੱਪਲਪ੍ਰੀਤ ਨੂੰ ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਕਿ ਨੀਲੇ ਰੰਗ ਦਾ ਕੁੜਤਾ ਪਜਾਮਾ ਜੋ ਹੈ ਉਹ ਪੱਪਲਪ੍ਰੀਤ ਨੇ ਪਾਇਆ ਹੋਇਆ, ਚਿੱਟੇ ਰੰਗ ਦਾ ਪਰਨਾ ਸਿਰ ਤੇ ਬੰਨਿਆ ਸੀ। ਤਾਂ ਹੁਣ ਪੁਲਿਸ ਉਸ ਨੂੰ ਲੈ ਕੇ ਕੋਰਟ ਕੰਪਲੈਕਸ ਦੇ ਅੰਦਰ ਦਾਖਲ ਹੋ ਚੁੱਕੀ ਹੈ।
ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਦੇਖ ਰਹੇ ਹੋ ਤੁਸੀਂ ਔਰ ਇਸ ਵੇਲੇ ਆਪਾਂ ਜਿਹੜਾ ਅਜਨਾਲਾ ਅਦਾਲਤ ਦੇ ਬਾਹਰ ਖੜੇ ਆ ਔਰ ਤੁਸੀਂ ਦੇਖ ਸਕਦੇ ਹੋ ਕਿ ਇਹ ਜੋ ਗੱਡੀਆਂ ਜੋ ਕਾਫਲਾ ਆ ਜਿਹੜਾ ਪਿੱਛੇ ਖੜਾ ਹੈ, ਉਹ ਇਹ ਅਜਨਾਲਾ ਅਦਾਲਤ ਦੇ ਵਿੱਚ ਇਸ ਗੱਡੀਆਂ ਬਖਤਰਬੰਦ ਗੱਡੀ ਦੇ ਵਿੱਚ ਜਿਹੜਾ ਸੀਗਾ ਪੱਪਲਪ੍ਰੀਤ ਸਿੰਘ ਨੂੰ ਜਿਹੜਾ ਲਿਆਂਦਾ ਗਿਆ ਹੈ ਔਰ ਇਹ ਬਖਤਰਬੰਦ ਗੱਡੀ ਵਿੱਚ ਹੀ ਉਹ ਆਏ ਨੇ ਔਰ ਪੁਲਿਸ ਉਹਨਾਂ ਨੂੰ ਅੰਦਰ ਲੈ ਕੇ ਪ- ਅ, ਪੱਪਲਪ੍ਰੀਤ ਨੂੰ ਜਿਹੜਾ ਹੈ ਉਹ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ। ਔਰ ਦੱਸਣਾ ਚਾਹੁੰਦਾ ਕਿ ਜਿਹੜਾ ਅ, ਹੁਣ ਦੇਖਣਾ ਇਹ ਹੋਏਗਾ ਕਿ ਪੁਲਿਸ ਜਿਹੜਾ ਉਸ ਦਾ ਅ, ਜਿਹੜਾ ਰਿਮਾਂਡ ਲੈ ਪਾਉਂਦੀ ਹੈ, ਲ- ਰਿਮਾਂਡ ਲੈ ਪਾਉਣ ਦੇ ਵਿੱਚ ਜਿਹੜੀ ਹੈ ਉਹ ਸਫਲਤਾ ਹਾਸਲ ਕਰਦੀ ਹੈ ਕਿ ਨਹੀਂ, ਔਰ ਕਿੰਨੇ ਦਿਨ ਦਾ ਪੁਲਿਸ ਰਿਮਾਂਡ ਲੈਂਦੀ ਆ ਔਰ ਕੀ ਕੀ ਖੁਲਾਸੇ ਔਰ ਕਿਸ ਬਿਹਾਫ ਤੇ ਜਿਹੜੀ ਇਹ ਸਾਰੀ ਕਾਰਵਾਈ ਕੀਤੀ ਜਾਂਦੀ ਹੈ, ਇਹ ਦੇਖਣਾ ਹੋਏਗਾ। ਔਰ ਅ, ਦੱਸ ਦਈਏ ਕਿ ਅਜਨਾਲਾ ਥਾਣਾ ਦੇ ਉੱਤੇ ਜਿਹੜਾ ਸੀਗਾ ਉਹ ਉਨਤਾਲੀ ਨੰਬਰ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਸ ਦੇ ਸਾਥੀਆਂ ਤੇ, ਜਿਸ ਦੇ ਅ, ਸਬੰਧ ਦੇ ਵਿੱਚ ਜਿਹੜਾ ਸੀਗਾ ਪਹਿਲਾਂ ਸੱਤ ਦੋਸ਼ੀਆਂ ਨੂੰ ਐਨਐਸਏ ਟੁੱਟਣ ਤੋਂ ਬਾਅਦ ਅਜਨਾਲਾ ਅਦਾਲਤ ਵਿੱਚ ਪੇਸ਼ ਕੀਤਾ ਗਿਆ ਔਰ ਉਸ ਤੋਂ ਬਾਅਦ ਇੱਕ ਕੋਟਕਪੂਰਾ ਤੋਂ ਅਮਨਾ ਨਾਂ ਦੇ ਵਿਅਕਤੀ ਨੂੰ ਜਿਹੜਾ ਸੀਗਾ ਉਹ ਅਦਾਲਤ ਦੇ ਵਿੱਚ ਪੇਸ਼ ਕਰਕੇ ਉਸ ਨੂੰ ਜਿਹੜਾ ਹੀ ਅ, ਪਹਿਲਾਂ ਅ, ਜਿਹੜਾ ਜੁਡੀਸ਼ੀਅਲ ਜਿਹੜੀ ਹੈ ਰਿਮਾਂਡ ਦੇ ਵਿੱਚ ਭੇਜਿਆ ਗਿਆ ਸੀਗਾ, ਜਿਸ ਤੋਂ ਬਾਅਦ ਇੱਕ ਹੋਰ ਵਰਿੰਦਰ ਫੌਜੀ ਨਾਂ ਦੇ ਵਿਅਕਤੀ ਨੂੰ ਜਿਹੜਾ ਸੀਗਾ ਐਨਐਸਏ ਖਤਮ ਹੋਣ ਤੋਂ ਬਾਅਦ ਅਜਨਾਲਾ ਅਦਾਲਤ ਦੇ ਵਿੱਚ ਲਿਆਂਦਾ ਗਿਆ ਔਰ ਕੁੱਲ ਨੌਂ ਵਿਅਕਤੀਆਂ ਨੂੰ ਪਹਿਲਾਂ ਲਿਆਂਦਾ ਗਿਆ ਔਰ ਦਸਵਾਂ ਅ, ਹੁਣ ਇਹ ਪੱਪਲਪ੍ਰੀਤ ਹੈ ਜਿਸ ਨੂੰ ਜਿਹੜਾ ਅਜਨਾਲਾ ਅਦਾਲਤ ਦੇ ਵਿੱਚ ਅੱਜ ਪੇਸ਼ ਕੀਤਾ ਗਿਆ ਹੈ। ਔਰ ਅ, ਦੱਸ ਦਈਏ ਕਿ ਨੌਂ ਤਰੀਕ ਨੂੰ ਪੱਪਲਪ੍ਰੀਤ ਦਾ ਜਿਹੜਾ ਸੀਗਾ ਉਹ ਐਨਐਸਏ ਖਤਮ ਹੋਣ ਤੋਂ ਬਾਅਦ ਅਜਨਾਲਾ ਪੁਲਿਸ ਜਿਹੜੀ ਸੀਗੀ ਕੱਲ ਉਸ ਨੂੰ ਜਿਹੜਾ ਸੀ ਰਾਜਾਸਾਂਸੀ ਏਅਰਪੋਰਟ ਦੇ ਉੱਤੇ ਰਾਤ ਲੈ ਕੇ ਪਹੁੰਚੀ ਸੀ ਔਰ ਜਿਸ ਤੋਂ ਬਾਅਦ ਹੁਣ ਜਿਹੜਾ ਉਹ ਅਜਨਾਲਾ ਅਦਾਲਤ ਦੇ ਵਿੱਚ ਉਸ ਨੂੰ ਲੈ ਕੇ ਪਹੁੰਚੇ। ਔਰ ਅ, ਗੱਲਬਾਤ ਕਰ ਲੈਂਦੇ ਆ ਅਧਿਕਾਰੀਆਂ ਨਾਲ ਕਿ ਕੀ ਕਹਿਣਾ ਹੈ ਉਹਨਾਂ ਦਾ।
ਇੱਕ ਟੀਮ ਜਿਹੜੀ ਕਿ ਪਹਿਲਾਂ ਡਿਬਰੂਗੜ੍ਹ ਗਈ ਸੀ ਅਸਾਮ ਦੇ ਵਿੱਚ, ਉੱਥੋਂ ਜੋ ਹੈ ਪੱਪਲਪ੍ਰੀਤ ਨੂੰ ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਨੀਲੇ ਰੰਗ ਦਾ ਕੁੜਤਾ ਪਜਾਮਾ ਜੋ ਹੈ ਉਹ ਪੱਪਲਪ੍ਰੀਤ ਨੇ ਪਾਇਆ ਹੋਇਆ, ਚਿੱਟੇ ਰੰਗ ਦਾ ਪਰਨਾ ਸਿਰ ਤੇ ਬੰਨਿਆ ਸੀ। ਤਾਂ ਹੁਣ ਪੁਲਿਸ ਉਸ ਨੂੰ ਲੈ ਕੇ ਕੋਰਟ ਕੰਪਲੈਕਸ ਦੇ ਅੰਦਰ ਦਾਖਲ ਹੋ ਚੁੱਕੀ ਹੈ।
ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਦੇਖ ਰਹੇ ਹੋ ਤੁਸੀਂ ਔਰ ਇਸ ਵੇਲੇ ਆਪਾਂ ਜਿਹੜਾ ਅਜਨਾਲਾ ਅਦਾਲਤ ਦੇ ਬਾਹਰ ਖੜੇ ਹਾਂ ਔਰ ਤੁਸੀਂ ਦੇਖ ਸਕਦੇ ਹੋ ਕਿ ਇਹ ਜੋ ਗੱਡੀਆਂ, ਜੋ ਕਾਫਲਾ ਆ ਜਿਹੜਾ ਪਿੱਛੇ ਖੜਾ ਹੈ, ਉਹ ਇਹ ਅਜਨਾਲਾ ਅਦਾਲਤ ਦੇ ਵਿੱਚ ਇਸ ਗੱਡੀਆਂ ਬਖਤਰਬੰਦ ਗੱਡੀ ਦੇ ਵਿੱਚ ਜਿਹੜਾ ਸੀਗਾ ਪੱਪਲਪ੍ਰੀਤ ਸਿੰਘ ਨੂੰ ਜਿਹੜਾ ਲਿਆਂਦਾ ਗਿਆ ਔਰ ਇਹ ਬਖਤਰਬੰਦ ਗੱਡੀ ਵਿੱਚ ਹੀ ਉਹ ਆਏ ਨੇ ਔਰ ਪੁਲਿਸ ਉਹਨਾਂ ਨੂੰ ਅੰਦਰ ਲੈ ਕੇ ਪੱਪਲਪ੍ਰੀਤ ਨੂੰ ਜਿਹੜਾ ਹੈ ਉਹ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ। ਔਰ ਦੱਸਣਾ ਚਾਹੁੰਦਾ ਕਿ ਜਿਹੜਾ ਹੁਣ ਦੇਖਣਾ ਇਹ ਹੋਏਗਾ ਕਿ ਪੁਲਿਸ ਜਿਹੜਾ ਉਸ ਦਾ ਜਿਹੜਾ ਰਿਮਾਂਡ ਲੈ ਪਾਉਂਦੀ ਹੈ, ਰਿਮਾਂਡ ਲੈ ਪਾਉਣ ਦੇ ਵਿੱਚ ਜਿਹੜੀ ਹੈ ਉਹ ਸਫਲਤਾ ਹਾਸਲ ਕਰਦੀ ਹੈ ਕਿ ਨਹੀਂ, ਔਰ ਕਿੰਨੇ ਦਿਨ ਦਾ ਪੁਲਿਸ ਰਿਮਾਂਡ ਲੈਂਦੀ ਆ ਔਰ ਕੀ ਕੀ ਖੁਲਾਸੇ ਔਰ ਕਿਸ ਬਿਹਾਫ ਤੇ ਜਿਹੜੀ ਇਹ ਸਾਰੀ ਕਾਰਵਾਈ ਕੀਤੀ ਜਾਂਦੀ ਹੈ, ਦੇਖਣਾ ਹੋਏਗਾ। ਔਰ ਦੱਸ ਦਈਏ ਕਿ ਅਜਨਾਲਾ ਥਾਣਾ ਦੇ ਉੱਤੇ ਜਿਹੜਾ ਸੀਗਾ ਉਹ ਉਨਤਾਲੀ ਨੰਬਰ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਸਦੇ ਸਾਥੀਆਂ ਤੇ, ਜਿਸ ਦੇ ਸਬੰਧ ਦੇ ਵਿੱਚ ਜਿਹੜਾ ਸੀਗਾ ਪਹਿਲਾਂ ਸੱਤ ਦੋਸ਼ੀਆਂ ਨੂੰ ਐਨਐਸਏ ਟੁੱਟਣ ਤੋਂ ਬਾਅਦ ਅਜਨਾਲਾ ਅਦਾਲਤ ਵਿੱਚ ਪੇਸ਼ ਕੀਤਾ ਗਿਆ ਔਰ ਉਸ ਤੋਂ ਬਾਅਦ ਇੱਕ ਕੋਟਕਪੂਰਾ ਤੋਂ ਅਮਨਾ ਨਾਂ ਦੇ ਵਿਅਕਤੀ ਨੂੰ ਜਿਹੜਾ ਸੀਗਾ ਉਹ ਅਦਾਲਤ ਦੇ ਵਿੱਚ ਪੇਸ਼ ਕਰਕੇ ਉਸ ਨੂੰ ਜਿਹੜਾ ਹੀ ਪਹਿਲਾਂ ਜਿਹੜਾ ਜੁਡੀਸ਼ੀਅਲ ਜਿਹੜੀ ਹੈ ਰਿਮਾਂਡ ਦੇ ਵਿੱਚ ਭੇਜਿਆ ਗਿਆ ਸੀਗਾ, ਜਿਸ ਤੋਂ ਬਾਅਦ ਇੱਕ ਹੋਰ ਵਰਿੰਦਰ ਫੌਜੀ ਨਾਂ ਦੇ ਵਿਅਕਤੀ ਨੂੰ ਜਿਹੜਾ ਸੀਗਾ ਐਨਐਸਏ ਖਤਮ ਹੋਣ ਤੋਂ ਬਾਅਦ ਅਜਨਾਲਾ ਅਦਾਲਤ ਵਿੱਚ ਲਿਆਂਦਾ ਗਿਆ ਔਰ ਕੁੱਲ ਨੌ ਵਿਅਕਤੀਆਂ ਨੂੰ ਪਹਿਲਾਂ ਲਿਆਂਦਾ ਗਿਆ ਔਰ ਦਸਵਾਂ ਹੁਣ ਇਹ ਪੱਪਲਪ੍ਰੀਤ ਹੈ ਜਿਸ ਨੂੰ ਜਿਹੜਾ ਅਜਨਾਲਾ ਅਦਾਲਤ ਦੇ ਵਿੱਚ ਅੱਜ ਪੇਸ਼ ਕੀਤਾ ਗਿਆ ਹੈ। ਔਰ ਦੱਸ ਦਈਏ ਕਿ ਨੌ ਤਰੀਕ ਨੂੰ ਪੱਪਲਪ੍ਰੀਤ ਦਾ ਜਿਹੜਾ ਸੀਗਾ ਉਹ ਐਨਐਸਏ ਖਤਮ ਹੋਣ ਤੋਂ ਬਾਅਦ ਅਜਨਾਲਾ ਪੁਲਿਸ ਜਿਹੜੀ ਸੀਗੀ ਕੱਲ ਉਸ ਨੂੰ ਜਿਹੜਾ ਸੀ ਰਾਜਾਸਾਂਸੀ ਏਅਰਪੋਰਟ ਦੇ ਉੱਤੇ ਰਾਤ ਲੈ ਕੇ ਪਹੁੰਚੀ ਸੀ ਔਰ ਜਿਸ ਤੋਂ ਬਾਅਦ ਹੁਣ ਜਿਹੜਾ ਉਹ ਅਜਨਾਲਾ ਅਦਾਲਤ ਦੇ ਵਿੱਚ ਉਸ ਨੂੰ ਲੈ ਕੇ ਪਹੁੰਚੇ ਔਰ ਗੱਲਬਾਤ ਕਰ ਲੈਂਦੇ ਆ ਅਧਿਕਾਰੀਆਂ ਨਾਲ ਕਿ ਕੀ ਕਹਿਣਾ ਹੈ ਉਹਨਾਂ ਦਾ।
ਇੱਕ ਟੀਮ ਜਿਹੜੀ ਕਿ ਪਹਿਲਾਂ ਡਿਬਰੂਗੜ੍ਹ ਗਈ ਸੀ ਅਸਾਮ ਦੇ ਵਿੱਚ, ਉੱਥੋਂ ਜੋ ਹੈ ਪੱਪਲਪ੍ਰੀਤ ਨੂੰ ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਨੀਲੇ ਰੰਗ ਦਾ ਕੁੜਤਾ ਪਜਾਮਾ ਜੋ ਹੈ ਉਹ ਪੱਪਲਪ੍ਰੀਤ ਨੇ ਪਾਇਆ ਹੋਇਆ, ਚਿੱਟੇ ਰੰਗ ਦਾ ਪਰਨਾ ਸਿਰ ਤੇ ਬੰਨਿਆ ਸੀ। ਤਾਂ ਹੁਣ ਪੁਲਿਸ ਉਸ ਨੂੰ ਲੈ ਕੇ ਕੋਰਟ ਕੰਪਲੈਕਸ ਦੇ ਅੰਦਰ ਦਾਖਲ ਹੋ ਚੁੱਕੀ ਹੈ।
ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਦੇਖ ਰਹੇ ਹੋ ਤੁਸੀਂ ਔਰ ਇਸ ਵੇਲੇ ਆਪਾਂ ਜਿਹੜਾ ਅਜਨਾਲਾ ਅਦਾਲਤ ਦੇ ਬਾਹਰ ਖੜੇ ਹਾਂ ਔਰ ਤੁਸੀਂ ਦੇਖ ਸਕਦੇ ਹੋ ਕਿ ਇਹ ਜੋ ਗੱਡੀਆਂ, ਜੋ ਕਾਫਲਾ ਆ ਜਿਹੜਾ ਪਿੱਛੇ ਖੜਾ ਹੈ, ਉਹ ਇਹ ਅਜਨਾਲਾ ਅਦਾਲਤ ਦੇ ਵਿੱਚ ਇਸ ਗੱਡੀਆਂ ਬਖਤਰਬੰਦ ਗੱਡੀ ਦੇ ਵਿੱਚ ਜਿਹੜਾ ਸੀਗਾ ਪੱਪਲਪ੍ਰੀਤ ਸਿੰਘ ਨੂੰ ਜਿਹੜਾ ਲਿਆਂਦਾ ਗਿਆ ਔਰ ਇਹ ਬਖਤਰਬੰਦ ਗੱਡੀ ਵਿੱਚ ਹੀ ਉਹ ਆਏ ਨੇ ਔਰ ਪੁਲਿਸ ਉਹਨਾਂ ਨੂੰ ਅੰਦਰ ਲੈ ਕੇ ਪੱਪਲਪ੍ਰੀਤ ਨੂੰ ਜਿਹੜਾ ਹੈ ਉਹ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ। ਔਰ ਦੱਸਣਾ ਚਾਹੁੰਦਾ ਕਿ ਜਿਹੜਾ ਹੁਣ ਦੇਖਣਾ ਇਹ ਹੋਏਗਾ ਕਿ ਪੁਲਿਸ ਜਿਹੜਾ ਉਸ ਦਾ ਜਿਹੜਾ ਰਿਮਾਂਡ ਲੈ ਪਾਉਂਦੀ ਹੈ, ਰਿਮਾਂਡ ਲੈ ਪਾਉਣ ਦੇ ਵਿੱਚ ਜਿਹੜੀ ਹੈ ਉਹ ਸਫਲਤਾ ਹਾਸਲ ਕਰਦੀ ਹੈ ਕਿ ਨਹੀਂ, ਔਰ ਕਿੰਨੇ ਦਿਨ ਦਾ ਪੁਲਿਸ ਰਿਮਾਂਡ ਲੈਂਦੀ ਆ ਔਰ ਕੀ ਕੀ ਖੁਲਾਸੇ ਔਰ ਕਿਸ ਬਿਹਾਫ ਤੇ ਜਿਹੜੀ ਇਹ ਸਾਰੀ ਕਾਰਵਾਈ ਕੀਤੀ ਜਾਂਦੀ ਹੈ, ਦੇਖਣਾ ਹੋਏਗਾ। ਔਰ ਦੱਸ ਦਈਏ ਕਿ ਅਜਨਾਲਾ ਥਾਣਾ ਦੇ ਉੱਤੇ ਜਿਹੜਾ ਸੀਗਾ ਉਹ ਉਨਤਾਲੀ ਨੰਬਰ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਸਦੇ ਸਾਥੀਆਂ ਤੇ, ਜਿਸ ਦੇ ਸਬੰਧ ਦੇ ਵਿੱਚ ਜਿਹੜਾ ਸੀਗਾ ਪਹਿਲਾਂ ਸੱਤ ਦੋਸ਼ੀਆਂ ਨੂੰ ਐਨਐਸਏ ਟੁੱਟਣ ਤੋਂ ਬਾਅਦ ਅਜਨਾਲਾ ਅਦਾਲਤ ਵਿੱਚ ਪੇਸ਼ ਕੀਤਾ ਗਿਆ ਔਰ ਉਸ ਤੋਂ ਬਾਅਦ ਇੱਕ ਕੋਟਕਪੂਰਾ ਤੋਂ ਅਮਨਾ ਨਾਂ ਦੇ ਵਿਅਕਤੀ ਨੂੰ ਜਿਹੜਾ ਸੀਗਾ ਉਹ ਅਦਾਲਤ ਦੇ ਵਿੱਚ ਪੇਸ਼ ਕਰਕੇ ਉਸ ਨੂੰ ਜਿਹੜਾ ਹੀ ਪਹਿਲਾਂ ਜਿਹੜਾ ਜੁਡੀਸ਼ੀਅਲ ਜਿਹੜੀ ਹੈ ਰਿਮਾਂਡ ਦੇ ਵਿੱਚ ਭੇਜਿਆ ਗਿਆ ਸੀਗਾ, ਜਿਸ ਤੋਂ ਬਾਅਦ ਇੱਕ ਹੋਰ ਵਰਿੰਦਰ ਫੌਜੀ ਨਾਂ ਦੇ ਵਿਅਕਤੀ ਨੂੰ ਜਿਹੜਾ ਸੀਗਾ ਐਨਐਸਏ ਖਤਮ ਹੋਣ ਤੋਂ ਬਾਅਦ ਅਜਨਾਲਾ ਅਦਾਲਤ ਦੇ ਵਿੱਚ ਲਿਆਂਦਾ ਗਿਆ ਔਰ ਕੁੱਲ ਨੌਂ ਵਿਅਕਤੀਆਂ ਨੂੰ ਪਹਿਲਾਂ ਲਿਆਂਦਾ ਗਿਆ ਔਰ ਦਸਵਾਂ ਹੁਣ ਇਹ ਪੱਪਲਪ੍ਰੀਤ ਹੈ ਜਿਸ ਨੂੰ ਜਿਹੜਾ ਅਜਨਾਲਾ ਅਦਾਲਤ ਦੇ ਵਿੱਚ ਅੱਜ ਪੇਸ਼ ਕੀਤਾ ਗਿਆ ਹੈ। ਔਰ ਦੱਸ ਦਈਏ ਕਿ ਨੌਂ ਤਰੀਕ ਨੂੰ ਪੱਪਲਪ੍ਰੀਤ ਦਾ ਜਿਹੜਾ ਸੀਗਾ ਉਹ ਐਨਐਸਏ ਖਤਮ ਹੋਣ ਤੋਂ ਬਾਅਦ ਅਜਨਾਲਾ ਪੁਲਿਸ ਜਿਹੜੀ ਸੀਗੀ ਕੱਲ ਉਸ ਨੂੰ ਜਿਹੜਾ ਸੀ ਰਾਜਾਸਾਂਸੀ ਏਅਰਪੋਰਟ ਦੇ ਉੱਤੇ ਰਾਤ ਲੈ ਕੇ ਪਹੁੰਚੀ ਸੀ ਔਰ ਜਿਸ ਤੋਂ ਬਾਅਦ ਹੁਣ ਜਿਹੜਾ ਉਹ ਅਜਨਾਲਾ ਅਦਾਲਤ ਦੇ ਵਿੱਚ ਉਸ ਨੂੰ ਲੈ ਕੇ ਪਹੁੰਚੇ ਔਰ ਗੱਲਬਾਤ ਕਰ ਲੈਂਦੇ ਆ ਅਧਿਕਾਰੀਆਂ ਨਾਲ ਕਿ ਕੀ ਕਹਿਣਾ ਹੈ ਉਹਨਾਂ ਦਾ।
ਇੱਕ ਟੀਮ ਜਿਹੜੀ ਕਿ ਪਹਿਲਾਂ ਡਿਬਰੂਗੜ੍ਹ ਗਈ ਸੀ ਅਸਾਮ ਦੇ ਵਿੱਚ, ਉੱਥੋਂ ਜੋ ਹੈ ਪੱਪਲਪ੍ਰੀਤ ਨੂੰ ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਕਿ ਨੀਲੇ ਰੰਗ ਦਾ ਕੁੜਤਾ ਪਜਾਮਾ ਜੋ ਹੈ ਉਹ ਪੱਪਲਪ੍ਰੀਤ ਨੇ ਪਾਇਆ ਹੋਇਆ, ਚਿੱਟੇ ਰੰਗ ਦਾ ਪਰਨਾ ਸਿਰ ਤੇ ਬੰਨਿਆ ਸੀ। ਤਾਂ ਹੁਣ ਪੁਲਿਸ ਉਸ ਨੂੰ ਲੈ ਕੇ ਕੋਰਟ ਕੰਪਲੈਕਸ ਦੇ ਅੰਦਰ ਦਾਖਲ ਹੋ ਚੁੱਕੀ ਹੈ।
ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਦੇਖ ਰਹੇ ਹੋ ਤੁਸੀਂ ਔਰ ਇਸ ਵੇਲੇ ਆਪਾਂ ਜਿਹੜਾ ਅਜਨਾਲਾ ਅਦਾਲਤ ਦੇ ਬਾਹਰ ਖੜੇ ਹਾਂ ਔਰ ਤੁਸੀਂ ਦੇਖ ਸਕਦੇ ਹੋ ਕਿ ਇਹ ਜੋ ਗੱਡੀਆਂ ਜੋ ਕਾਫਲਾ ਆ ਜਿਹੜਾ ਪਿੱਛੇ ਖੜਾ ਹੈ, ਉਹ ਇਹ ਅਜਨਾਲਾ ਅਦਾਲਤ ਦੇ ਵਿੱਚ ਇਸ ਗੱਡੀਆਂ ਬਖਤਰਬੰਦ ਗੱਡੀ ਦੇ ਵਿੱਚ ਜਿਹੜਾ ਸੀਗਾ ਪੱਪਲਪ੍ਰੀਤ ਸਿੰਘ ਨੂੰ ਜਿਹੜਾ ਲਿਆਂਦਾ ਗਿਆ ਔਰ ਇਹ ਬਖਤਰਬੰਦ ਗੱਡੀ ਵਿੱਚ ਹੀ ਉਹ ਆਏ ਨੇ ਔਰ ਪੁਲਿਸ ਉਹਨਾਂ ਨੂੰ ਅੰਦਰ ਲੈ ਕੇ ਪੱਪਲਪ੍ਰੀਤ ਨੂੰ ਜਿਹੜਾ ਹੈ ਉਹ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ। ਔਰ ਦੱਸਣਾ ਚਾਹੁੰਦਾ ਕਿ ਜਿਹੜਾ ਹੁਣ ਦੇਖਣਾ ਇਹ ਹੋਏਗਾ ਕਿ ਪੁਲਿਸ ਜਿਹੜਾ ਉਸ ਦਾ ਜਿਹੜਾ ਰਿਮਾਂਡ ਲੈ ਪਾਉਂਦੀ ਹੈ, ਰਿਮਾਂਡ ਲੈ ਪਾਉਣ ਦੇ ਵਿੱਚ ਜਿਹੜੀ ਹੈ ਉਹ ਸਫਲਤਾ ਹਾਸਲ ਕਰਦੀ ਹੈ ਕਿ ਨਹੀਂ ਔਰ ਕਿੰਨੇ ਦਿਨ ਦਾ ਪੁਲਿਸ ਰਿਮਾਂਡ ਲੈਂਦੀ ਆ ਔਰ ਕੀ ਕੀ ਖੁਲਾਸੇ ਔਰ ਕਿਸ ਬਿਹਾਫ ਤੇ ਜਿਹੜੀ ਇਹ ਸਾਰੀ ਕਾਰਵਾਈ ਕੀਤੀ ਜਾਂਦੀ ਹੈ, ਦੇਖਣਾ ਹੋਏਗਾ। ਔਰ ਦੱਸ ਦਈਏ ਕਿ ਅਜਨਾਲਾ ਥਾਣਾ ਦੇ ਉੱਤੇ ਜਿਹੜਾ ਸੀਗਾ ਉਹ ਉਨਤਾਲੀ ਨੰਬਰ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਸ ਦੇ ਸਾਥੀਆਂ ਤੇ, ਜਿਸ ਦੇ ਸਬੰਧ ਦੇ ਵਿੱਚ ਜਿਹੜਾ ਸੀਗਾ ਪਹਿਲਾਂ ਸੱਤ ਦੋਸ਼ੀਆਂ ਨੂੰ ਐਨਐਸਏ ਟੁੱਟਣ ਤੋਂ ਬਾਅਦ ਅਜਨਾਲਾ ਅਦਾਲਤ ਵਿੱਚ ਪੇਸ਼ ਕੀਤਾ ਗਿਆ ਔਰ ਉਸ ਤੋਂ ਬਾਅਦ ਇੱਕ ਕੋਟਕਪੂਰਾ ਤੋਂ ਅਮਨਾ ਨਾਂ ਦੇ ਵਿਅਕਤੀ ਨੂੰ ਜਿਹੜਾ ਸੀਗਾ ਉਹ ਅਦਾਲਤ ਦੇ ਵਿੱਚ ਪੇਸ਼ ਕਰਕੇ ਉਸ ਨੂੰ ਜਿਹੜਾ ਹੀ ਪਹਿਲਾਂ ਜਿਹੜਾ ਜੁਡੀਸ਼ੀਅਲ ਜਿਹੜੀ ਹੈ ਰਿਮਾਂਡ ਦੇ ਵਿੱਚ ਭੇਜਿਆ ਗਿਆ ਸੀਗਾ, ਜਿਸ ਤੋਂ ਬਾਅਦ ਇੱਕ ਹੋਰ ਵਰਿੰਦਰ ਫੌਜੀ ਨਾਂ ਦੇ ਵਿਅਕਤੀ ਨੂੰ ਜਿਹੜਾ ਸੀਗਾ ਐਨਐਸਏ ਖਤਮ ਹੋਣ ਤੋਂ ਬਾਅਦ ਅਜਨਾਲਾ ਅਦਾਲਤ ਵਿੱਚ ਲਿਆਂਦਾ ਗਿਆ ਔਰ ਕੁੱਲ ਨੌਂ ਵਿਅਕਤੀਆਂ ਨੂੰ ਪਹਿਲਾਂ ਲਿਆਂਦਾ ਗਿਆ ਔਰ ਦਸਵਾਂ ਹੁਣ ਇਹ ਪੱਪਲਪ੍ਰੀਤ ਹੈ ਜਿਸ ਨੂੰ ਜਿਹੜਾ ਅਜਨਾਲਾ ਅਦਾਲਤ ਦੇ ਵਿੱਚ ਅੱਜ ਪੇਸ਼ ਕੀਤਾ ਗਿਆ ਹੈ। ਔਰ ਦੱਸ ਦਈਏ ਕਿ ਨੌਂ ਤਰੀਕ ਨੂੰ ਪੱਪਲਪ੍ਰੀਤ ਦਾ ਜਿਹੜਾ ਸੀਗਾ ਉਹ ਐਨਐਸਏ ਖਤਮ ਹੋਣ ਤੋਂ ਬਾਅਦ ਅਜਨਾਲਾ ਪੁਲਿਸ ਜਿਹੜੀ ਸੀਗੀ ਕੱਲ ਉਸ ਨੂੰ ਜਿਹੜਾ ਸੀ ਰਾਜਾਸਾਂਸੀ ਏਅਰਪੋਰਟ ਦੇ ਉੱਤੇ ਰਾਤ ਲੈ ਕੇ ਪਹੁੰਚੀ ਸੀ ਔਰ ਜਿਸ ਤੋਂ ਬਾਅਦ ਹੁਣ ਜਿਹੜਾ ਉਹ ਅਜਨਾਲਾ ਅਦਾਲਤ ਦੇ ਵਿੱਚ ਉਸ ਨੂੰ ਲੈ ਕੇ ਪਹੁੰਚੇ ਔਰ ਗੱਲਬਾਤ ਕਰ ਲੈਂਦੇ ਆ ਅਧਿਕਾਰੀਆਂ ਨਾਲ ਕਿ ਕੀ ਕਹਿਣਾ ਹੈ ਉਹਨਾਂ ਦਾ।
ਇੱਕ ਟੀਮ ਜਿਹੜੀ ਕਿ ਪਹਿਲਾਂ ਡਿਬਰੂਗੜ੍ਹ ਗਈ ਸੀ ਅਸਾਮ ਦੇ ਵਿੱਚ, ਉੱਥੋਂ ਜੋ ਹੈ ਪੱਪਲਪ੍ਰੀਤ ਨੂੰ ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਕਿ ਨੀਲੇ ਰੰਗ ਦਾ ਕੁੜਤਾ ਪਜਾਮਾ ਜੋ ਹੈ ਉਹ ਪੱਪਲਪ੍ਰੀਤ ਨੇ ਪਾਇਆ ਹੋਇਆ, ਚਿੱਟੇ ਰੰਗ ਦਾ ਪਰਨਾ ਸਿਰ ਤੇ ਬੰਨਿਆ ਸੀ। ਤਾਂ ਹੁਣ ਪੁਲਿਸ ਉਸ ਨੂੰ ਲੈ ਕੇ ਕੋਰਟ ਕੰਪਲੈਕਸ ਦੇ ਅੰਦਰ ਦਾਖਲ ਹੋ ਚੁੱਕੀ ਹੈ।
ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਦੇਖ ਰਹੇ ਹੋ ਤੁਸੀਂ ਔਰ ਇਸ ਵੇਲੇ ਆਪਾਂ ਜਿਹੜਾ ਅਜਨਾਲਾ ਅਦਾਲਤ ਦੇ ਬਾਹਰ ਖੜੇ ਹਾਂ ਔਰ ਤੁਸੀਂ ਦੇਖ ਸਕਦੇ ਹੋ ਕਿ ਇਹ ਜੋ ਗੱਡੀਆਂ ਜੋ ਕਾਫਲਾ ਆ ਜਿਹੜਾ ਪਿੱਛੇ ਖੜਾ ਹੈ, ਉਹ ਇਹ ਅਜਨਾਲਾ ਅਦਾਲਤ ਦੇ ਵਿੱਚ ਇਸ ਗੱਡੀਆਂ ਬਖਤਰਬੰਦ ਗੱਡੀ ਦੇ ਵਿੱਚ ਜਿਹੜਾ ਸੀਗਾ ਪੱਪਲਪ੍ਰੀਤ ਸਿੰਘ ਨੂੰ ਜਿਹੜਾ ਲਿਆਂਦਾ ਗਿਆ ਔਰ ਇਹ ਬਖਤਰਬੰਦ ਗੱਡੀ ਵਿੱਚ ਹੀ ਉਹ ਆਏ ਨੇ ਔਰ ਪੁਲਿਸ ਉਹਨਾਂ ਨੂੰ ਅੰਦਰ ਲੈ ਕੇ ਅ, ਪੱਪਲਪ੍ਰੀਤ ਨੂੰ ਜਿਹੜਾ ਹੈ ਉਹ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ। ਔਰ ਦੱਸਣਾ ਚਾਹੁੰਦਾ ਕਿ ਜਿਹੜਾ ਅ, ਹੁਣ ਦੇਖਣਾ ਇਹ ਹੋਏਗਾ ਕਿ ਪੁਲਿਸ ਜਿਹੜਾ ਉਸ ਦਾ ਅ, ਜਿਹੜਾ ਰਿਮਾਂਡ ਲੈ ਪਾਉਂਦੀ ਹੈ, ਲ- ਰਿਮਾਂਡ ਲੈ ਪਾਉਣ ਦੇ ਵਿੱਚ ਜਿਹੜੀ ਹੈ ਉਹ ਸਫਲਤਾ ਹਾਸਲ ਕਰਦੀ ਹੈ ਕਿ ਨਹੀਂ, ਔਰ ਕਿੰਨੇ ਦਿਨ ਦਾ ਪੁਲਿਸ ਰਿਮਾਂਡ ਲੈਂਦੀ ਆ ਔਰ ਕੀ ਕੀ ਖੁਲਾਸੇ ਔਰ ਕਿਸ ਬਿਹਾਫ ਤੇ ਜਿਹੜੀ ਇਹ ਸਾਰੀ ਕਾਰਵਾਈ ਕੀਤੀ ਜਾਂਦੀ ਹੈ, ਦੇਖਣਾ ਹੋਏਗਾ। ਔਰ ਅ, ਦੱਸ ਦਈਏ ਕਿ ਅਜਨਾਲਾ ਥਾਣਾ ਦੇ ਉੱਤੇ ਜਿਹੜਾ ਸੀਗਾ ਉਹ ਉਨਤਾਲੀ ਨੰਬਰ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਸ ਦੇ ਸਾਥੀਆਂ ਤੇ, ਜਿਸ ਦੇ ਅ, ਸਬੰਧ ਦੇ ਵਿੱਚ ਜਿਹੜਾ ਸੀਗਾ ਪਹਿਲਾਂ ਸੱਤ ਦੋਸ਼ੀਆਂ ਨੂੰ ਐਨਐਸਏ ਟੁੱਟਣ ਤੋਂ ਬਾਅਦ ਅਜਨਾਲਾ ਅਦਾਲਤ ਵਿੱਚ ਪੇਸ਼ ਕੀਤਾ ਗਿਆ ਔਰ ਉਸ ਤੋਂ ਬਾਅਦ ਇੱਕ ਕੋਟਕਪੂਰਾ ਤੋਂ ਅਮਨਾ ਨਾਂ ਦੇ ਵਿਅਕਤੀ ਨੂੰ ਜਿਹੜਾ ਸੀਗਾ ਉਹ ਅਦਾਲਤ ਦੇ ਵਿੱਚ ਪੇਸ਼ ਕਰਕੇ ਉਸ ਨੂੰ ਜਿਹੜਾ ਹੀ ਅ, ਪਹਿਲਾਂ ਅ, ਜਿਹੜਾ ਜੁਡੀਸ਼ੀਅਲ ਜਿਹੜੀ ਹੈ ਰਿਮਾਂਡ ਦੇ ਵਿੱਚ ਭੇਜਿਆ ਗਿਆ ਸੀਗਾ, ਜਿਸ ਤੋਂ ਬਾਅਦ ਇੱਕ ਹੋਰ ਵਰਿੰਦਰ ਫੌਜੀ ਨਾਂ ਦੇ ਵਿਅਕਤੀ ਨੂੰ ਜਿਹੜਾ ਸੀਗਾ ਐਨਐਸਏ ਖਤਮ ਹੋਣ ਤੋਂ ਬਾਅਦ ਅਜਨਾਲਾ ਅਦਾਲਤ ਦੇ ਵਿੱਚ ਲਿਆਂਦਾ ਗਿਆ ਔਰ ਕੁੱਲ ਨੌਂ ਵਿਅਕਤੀਆਂ ਨੂੰ ਪਹਿਲਾਂ ਲਿਆਂਦਾ ਗਿਆ ਔਰ ਦਸਵਾਂ ਅ, ਹੁਣ ਇਹ ਪੱਪਲਪ੍ਰੀਤ ਹੈ, ਜਿਸ ਨੂੰ ਜਿਹੜਾ ਅਜਨਾਲਾ ਅਦਾਲਤ ਦੇ ਵਿੱਚ ਅੱਜ ਪੇਸ਼ ਕੀਤਾ ਗਿਆ ਹੈ। ਔਰ ਅ, ਦੱਸ ਦਈਏ ਕਿ ਨੌਂ ਤਰੀਕ ਨੂੰ ਪੱਪਲਪ੍ਰੀਤ ਦਾ ਜਿਹੜਾ ਸੀਗਾ ਉਹ ਐਨਐਸਏ ਖਤਮ ਹੋਣ ਤੋਂ ਬਾਅਦ ਅਜਨਾਲਾ ਪੁਲਿਸ ਜਿਹੜੀ ਸੀਗੀ ਕੱਲ ਉਸ ਨੂੰ ਜਿਹੜਾ ਸੀ ਰਾਜਾਸਾਂਸੀ ਏਅਰਪੋਰਟ ਦੇ ਉੱਤੇ ਰਾਤ ਲੈ ਕੇ ਪਹੁੰਚੀ ਸੀ ਔਰ ਜਿਸ ਤੋਂ ਬਾਅਦ ਹੁਣ ਜਿਹੜਾ ਉਹ ਅਜਨਾਲਾ ਅਦਾਲਤ ਦੇ ਵਿੱਚ ਉਸ ਨੂੰ ਲੈ ਕੇ ਪਹੁੰਚੇ। ਔਰ ਅ, ਗੱਲਬਾਤ ਕਰ ਲੈਂਦੇ ਆ ਅਧਿਕਾਰੀਆਂ ਨਾਲ ਕਿ ਕੀ ਕਹਿਣਾ ਹੈ ਉਹਨਾਂ ਦਾ।
ਇੱਕ ਟੀਮ ਜਿਹੜੀ ਕਿ ਪਹਿਲਾਂ ਡਿਬਰੂਗੜ੍ਹ ਗਈ ਸੀ ਅਸਾਮ ਦੇ ਵਿੱਚ, ਉੱਥੋਂ ਜੋ ਹੈ ਪੱਪਲਪ੍ਰੀਤ ਨੂੰ ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਕਿ ਨੀਲੇ ਰੰਗ ਦਾ ਕੁੜਤਾ ਪਜਾਮਾ ਜੋ ਹੈ ਉਹ ਪੱਪਲਪ੍ਰੀਤ ਨੇ ਪਾਇਆ ਹੋਇਆ, ਚਿੱਟੇ ਰੰਗ ਦਾ ਪਰਨਾ ਸਿਰ ਤੇ ਬੰਨਿਆ ਸੀ। ਤਾਂ ਹੁਣ ਪੁਲਿਸ ਉਸ ਨੂੰ ਲੈ ਕੇ ਕੋਰਟ ਕੰਪਲੈਕਸ ਦੇ ਅੰਦਰ ਦਾਖਲ ਹੋ ਚੁੱਕੀ ਹੈ।
ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਦੇਖ ਰਹੇ ਹੋ ਤੁਸੀਂ ਔਰ ਇਸ ਵੇਲੇ ਆਪਾਂ ਜਿਹੜਾ ਅਜਨਾਲਾ ਅਦਾਲਤ ਦੇ ਬਾਹਰ ਖੜੇ ਹਾਂ ਔਰ ਤੁਸੀਂ ਦੇਖ ਸਕਦੇ ਹੋ ਕਿ ਇਹ ਜੋ ਗੱਡੀਆਂ ਜੋ ਕਾਫਲਾ ਆ ਜਿਹੜਾ ਪਿੱਛੇ ਖੜਾ ਹੈ, ਉਹ ਇਹ ਅਜਨਾਲਾ ਅਦਾਲਤ ਦੇ ਵਿੱਚ ਇਸ ਗੱਡੀਆਂ ਬਖਤਰਬੰਦ ਗੱਡੀ ਦੇ ਵਿੱਚ ਜਿਹੜਾ ਸੀਗਾ ਪੱਪਲਪ੍ਰੀਤ ਸਿੰਘ ਨੂੰ ਜਿਹੜਾ ਲਿਆਂਦਾ ਗਿਆ ਹੈ ਔਰ ਇਹ ਬਖਤਰਬੰਦ ਗੱਡੀ ਵਿੱਚ ਹੀ ਉਹ ਆਏ ਨੇ ਔਰ ਪੁਲਿਸ ਉਹਨਾਂ ਨੂੰ ਅੰਦਰ ਲੈ ਕੇ ਪ- ਅ, ਪੱਪਲਪ੍ਰੀਤ ਨੂੰ ਜਿਹੜਾ ਹੈ ਉਹ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ। ਔਰ ਦੱਸਣਾ ਚਾਹੁੰਦਾ ਕਿ ਜਿਹੜਾ ਅ, ਹੁਣ ਦੇਖਣਾ ਇਹ ਹੋਏਗਾ ਕਿ ਪੁਲਿਸ ਜਿਹੜਾ ਉਸ ਦਾ ਅ, ਜਿਹੜਾ ਰਿਮਾਂਡ ਲੈ ਪਾਉਂਦੀ ਹੈ, ਲ- ਰਿਮਾਂਡ ਲੈ ਪਾਉਣ ਦੇ ਵਿੱਚ ਜਿਹੜੀ ਹੈ ਉਹ ਸਫਲਤਾ ਹਾਸਲ ਕਰਦੀ ਹੈ ਕਿ ਨਹੀਂ, ਔਰ ਕਿੰਨੇ ਦਿਨ ਦਾ ਪੁਲਿਸ ਰਿਮਾਂਡ ਲੈਂਦੀ ਆ ਔਰ ਕੀ ਕੀ ਖੁਲਾਸੇ ਔਰ ਕਿਸ ਬਿਹਾਫ ਤੇ ਜਿਹੜੀ ਇਹ ਸਾਰੀ ਕਾਰਵਾਈ ਕੀਤੀ ਜਾਂਦੀ ਹੈ, ਦੇਖਣਾ ਹੋਏਗਾ। ਔਰ ਅ, ਦੱਸ ਦਈਏ ਕਿ ਅਜਨਾਲਾ ਥਾਣਾ ਦੇ ਉੱਤੇ ਜਿਹੜਾ ਸੀਗਾ ਉਹ ਉਨਤਾਲੀ ਨੰਬਰ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਸ ਦੇ ਸਾਥੀਆਂ ਤੇ, ਜਿਸ ਦੇ ਅ, ਸਬੰਧ ਦੇ ਵਿੱਚ ਜਿਹੜਾ ਸੀਗਾ ਪਹਿਲਾਂ ਸੱਤ ਦੋਸ਼ੀਆਂ ਨੂੰ ਐਨਐਸਏ ਟੁੱਟਣ ਤੋਂ ਬਾਅਦ ਅਜਨਾਲਾ ਅਦਾਲਤ ਵਿੱਚ ਪੇਸ਼ ਕੀਤਾ ਗਿਆ ਔਰ ਉਸ ਤੋਂ ਬਾਅਦ ਇੱਕ ਕੋਟਕਪੂਰਾ ਤੋਂ ਅਮਨਾ ਨਾਂ ਦੇ ਵਿਅਕਤੀ ਨੂੰ ਜਿਹੜਾ ਸੀਗਾ ਉਹ ਅਦਾਲਤ ਦੇ ਵਿੱਚ ਪੇਸ਼ ਕਰਕੇ ਉਸ ਨੂੰ ਜਿਹੜਾ ਹੀ ਅ, ਪਹਿਲਾਂ ਅ, ਜਿਹੜਾ ਜੁਡੀਸ਼ੀਅਲ ਜਿਹੜੀ ਹੈ ਰਿਮਾਂਡ ਦੇ ਵਿੱਚ ਭੇਜਿਆ ਗਿਆ ਸੀਗਾ, ਜਿਸ ਤੋਂ ਬਾਅਦ ਇੱਕ ਹੋਰ ਵਰਿੰਦਰ ਫੌਜੀ ਨਾਂ ਦੇ ਵਿਅਕਤੀ ਨੂੰ ਜਿਹੜਾ ਸੀਗਾ ਐਨਐਸਏ ਖਤਮ ਹੋਣ ਤੋਂ ਬਾਅਦ ਅਜਨਾਲਾ ਅਦਾਲਤ ਦੇ ਵਿੱਚ ਲਿਆਂਦਾ ਗਿਆ ਔਰ ਕੁੱਲ ਨੌਂ ਵਿਅਕਤੀਆਂ ਨੂੰ ਪਹਿਲਾਂ ਲਿਆਂਦਾ ਗਿਆ ਔਰ ਦਸਵਾਂ ਅ, ਹੁਣ ਇਹ ਪੱਪਲਪ੍ਰੀਤ ਹੈ, ਜਿਸ ਨੂੰ ਜਿਹੜਾ ਅਜਨਾਲਾ ਅਦਾਲਤ ਦੇ ਵਿੱਚ ਅੱਜ ਪੇਸ਼ ਕੀਤਾ ਗਿਆ ਹੈ। ਔਰ ਅ, ਦੱਸ ਦਈਏ ਕਿ ਨੌਂ ਤਰੀਕ ਨੂੰ ਪੱਪਲਪ੍ਰੀਤ ਦਾ ਜਿਹੜਾ ਸੀਗਾ ਉਹ ਐਨਐਸਏ ਖਤਮ ਹੋਣ ਤੋਂ ਬਾਅਦ ਅਜਨਾਲਾ ਪੁਲਿਸ ਜਿਹੜੀ ਸੀਗੀ ਕੱਲ ਉਸ ਨੂੰ ਜਿਹੜਾ ਸੀ ਰਾਜਾਸਾਂਸੀ ਏਅਰਪੋਰਟ ਦੇ ਉੱਤੇ ਰਾਤ ਲੈ ਕੇ ਪਹੁੰਚੀ ਸੀ ਔਰ ਜਿਸ ਤੋਂ ਬਾਅਦ ਹੁਣ ਜਿਹੜਾ ਉਹ ਅਜਨਾਲਾ ਅਦਾਲਤ ਦੇ ਵਿੱਚ ਉਸ ਨੂੰ ਲੈ ਕੇ ਪਹੁੰਚੇ। ਔਰ ਅ, ਗੱਲਬਾਤ ਕਰ ਲੈਂਦੇ ਆ ਅਧਿਕਾਰੀਆਂ ਨਾਲ ਕਿ ਕੀ ਕਹਿਣਾ ਹੈ ਉਹਨਾਂ ਦਾ।
ਇੱਕ ਟੀਮ ਜਿਹੜੀ ਕਿ ਪਹਿਲਾਂ ਡਿਬਰੂਗੜ੍ਹ ਗਈ ਸੀ ਅਸਾਮ ਦੇ ਉੱਥੋਂ ਜੋ ਹੈ ਪੱਪਲਪ੍ਰੀਤ ਨੂੰ ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਨੀਲੇ ਰੰਗ ਦਾ ਕੁੜਤਾ ਪਜਾਮਾ ਜੋ ਹੈ ਉਹ ਪੱਪਲਪ੍ਰੀਤ ਨੇ ਪਾਇਆ ਹੋਇਆ, ਚਿੱਟੇ ਰੰਗ ਦਾ ਪਰਨਾ ਸਿਰ ਤੇ ਬੰਨਿਆ ਸੀ। ਤਾਂ ਹੁਣ ਪੁਲਿਸ ਉਸ ਨੂੰ ਲੈ ਕੇ ਕੋਰਟ ਕੰਪਲੈਕਸ ਦੇ ਅੰਦਰ ਦਾਖਲ ਹੋ ਚੁੱਕੀ ਹੈ।
ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਦੇਖ ਰਹੇ ਹੋ ਤੁਸੀਂ ਔਰ ਇਸ ਵੇਲੇ ਆਪਾਂ ਜਿਹੜਾ ਅਜਨਾਲਾ ਅਦਾਲਤ ਦੇ ਬਾਹਰ ਖੜੇ ਹਾਂ ਔਰ ਤੁਸੀਂ ਦੇਖ ਸਕਦੇ ਹੋ ਕਿ ਇਹ ਜੋ ਗੱਡੀਆਂ, ਜੋ ਕਾਫਲਾ ਆ ਜਿਹੜਾ ਪਿੱਛੇ ਖੜਾ ਹੈ, ਉਹ ਇਹ ਅਜਨਾਲਾ ਅਦਾਲਤ ਦੇ ਵਿੱਚ ਇਸ ਗੱਡੀਆਂ ਬਖਤਰਬੰਦ ਗੱਡੀ ਦੇ ਵਿੱਚ ਜਿਹੜਾ ਸੀਗਾ ਪੱਪਲਪ੍ਰੀਤ ਸਿੰਘ ਨੂੰ ਜਿਹੜਾ ਲਿਆਂਦਾ ਗਿਆ ਔਰ ਇਹ ਬਖਤਰਬੰਦ ਗੱਡੀ ਵਿੱਚ ਹੀ ਉਹ ਆਏ ਨੇ ਔਰ ਪੁਲਿਸ ਉਹਨਾਂ ਨੂੰ ਅੰਦਰ ਲੈ ਕੇ ਪੱਪਲਪ੍ਰੀਤ ਨੂੰ ਜਿਹੜਾ ਹੈ ਉਹ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ। ਔਰ ਦੱਸਣਾ ਚਾਹੁੰਦਾ ਕਿ ਜਿਹੜਾ ਹੁਣ ਦੇਖਣਾ ਇਹ ਹੋਏਗਾ ਕਿ ਪੁਲਿਸ ਜਿਹੜਾ ਉਸ ਦਾ ਜਿਹੜਾ ਰਿਮਾਂਡ ਲੈ ਪਾਉਂਦੀ ਹੈ, ਰਿਮਾਂਡ ਲੈ ਪਾਉਣ ਦੇ ਵਿੱਚ ਜਿਹੜੀ ਹੈ ਉਹ ਸਫਲਤਾ ਹਾਸਲ ਕਰਦੀ ਹੈ ਕਿ ਨਹੀਂ, ਔਰ ਕਿੰਨੇ ਦਿਨ ਦਾ ਪੁਲਿਸ ਰਿਮਾਂਡ ਲੈਂਦੀ ਆ ਔਰ ਕੀ ਕੀ ਖੁਲਾਸੇ ਔਰ ਕਿਸ ਬਿਹਾਫ ਤੇ ਜਿਹੜੀ ਇਹ ਸਾਰੀ ਕਾਰਵਾਈ ਕੀਤੀ ਜਾਂਦੀ ਹੈ, ਦੇਖਣਾ ਹੋਏਗਾ। ਔਰ ਦੱਸ ਦਈਏ ਕਿ ਅਜਨਾਲਾ ਥਾਣਾ ਦੇ ਉੱਤੇ ਜਿਹੜਾ ਸੀਗਾ ਉਹ ਉਨਤਾਲੀ ਨੰਬਰ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਸਦੇ ਸਾਥੀਆਂ ਤੇ, ਜਿਸ ਦੇ ਸਬੰਧ ਦੇ ਵਿੱਚ ਜਿਹੜਾ ਸੀਗਾ ਪਹਿਲਾਂ ਸੱਤ ਦੋਸ਼ੀਆਂ ਨੂੰ ਐਨਐਸਏ ਟੁੱਟਣ ਤੋਂ ਬਾਅਦ ਅਜਨਾਲਾ ਅਦਾਲਤ ਵਿੱਚ ਪੇਸ਼ ਕੀਤਾ ਗਿਆ ਔਰ ਉਸ ਤੋਂ ਬਾਅਦ ਇੱਕ ਕੋਟਕਪੂਰਾ ਤੋਂ ਅਮਨਾ ਨਾਂ ਦੇ ਵਿਅਕਤੀ ਨੂੰ ਜਿਹੜਾ ਸੀਗਾ ਉਹ ਅਦਾਲਤ ਦੇ ਵਿੱਚ ਪੇਸ਼ ਕਰਕੇ ਉਸ ਨੂੰ ਜਿਹੜਾ ਹੀ ਪਹਿਲਾਂ ਜਿਹੜਾ ਜੁਡੀਸ਼ੀਅਲ ਜਿਹੜੀ ਹੈ ਰਿਮਾਂਡ ਦੇ ਵਿੱਚ ਭੇਜਿਆ ਗਿਆ ਸੀਗਾ, ਜਿਸ ਤੋਂ ਬਾਅਦ ਇੱਕ ਹੋਰ ਬਰਿੰਦਰ ਫੌਜੀ ਨਾਂ ਦੇ ਵਿਅਕਤੀ ਨੂੰ ਜਿਹੜਾ ਸੀਗਾ ਐਨਐਸਏ ਖਤਮ ਹੋਣ ਤੋਂ ਬਾਅਦ ਅਜਨਾਲਾ ਅਦਾਲਤ ਵਿੱਚ ਲਿਆਂਦਾ ਗਿਆ ਔਰ ਕੁੱਲ ਨੌ ਵਿਅਕਤੀਆਂ ਨੂੰ ਪਹਿਲਾਂ ਲਿਆਂਦਾ ਗਿਆ ਔਰ ਦਸਵਾਂ ਹੁਣ ਇਹ ਪੱਪਲਪ੍ਰੀਤ ਹੈ ਜਿਸ ਨੂੰ ਜਿਹੜਾ ਅਜਨਾਲਾ ਅਦਾਲਤ ਦੇ ਵਿੱਚ ਅੱਜ ਪੇਸ਼ ਕੀਤਾ ਗਿਆ ਹੈ। ਔਰ ਦੱਸ ਦਈਏ ਕਿ ਨੌ ਤਰੀਕ ਨੂੰ ਪੱਪਲਪ੍ਰੀਤ ਦਾ ਜਿਹੜਾ ਸੀਗਾ ਉਹ ਐਨਐਸਏ ਖਤਮ ਹੋਣ ਤੋਂ ਬਾਅਦ ਅਜਨਾਲਾ ਪੁਲਿਸ ਜਿਹੜੀ ਸੀਗੀ ਕੱਲ ਉਸ ਨੂੰ ਜਿਹੜਾ ਸੀ ਰਾਜਾਸਾਂਸੀ ਏਅਰਪੋਰਟ ਦੇ ਉੱਤੇ ਰਾਤ ਲੈ ਕੇ ਪਹੁੰਚੀ ਸੀ ਔਰ ਜਿਸ ਤੋਂ ਬਾਅਦ ਹੁਣ ਜਿਹੜਾ ਉਹ ਅਜਨਾਲਾ ਅਦਾਲਤ ਦੇ ਵਿੱਚ ਉਸ ਨੂੰ ਲੈ ਕੇ ਪਹੁੰਚੇ ਔਰ ਗੱਲਬਾਤ ਕਰ ਲੈਂਦੇ ਆ ਅਧਿਕਾਰੀਆਂ ਨਾਲ ਕਿ ਕੀ ਕਹਿਣਾ ਹੈ ਉਹਨਾਂ ਦਾ।
ਇੱਕ ਟੀਮ ਜਿਹੜੀ ਕਿ ਪਹਿਲਾਂ ਡਿਬਰੂਗੜ੍ਹ ਗਈ ਸੀ ਅਸਾਮ ਦੇ ਵਿੱਚ, ਉੱਥੋਂ ਜੋ ਹੈ ਪੱਪਲਪ੍ਰੀਤ ਨੂੰ ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਨੀਲੇ ਰੰਗ ਦਾ ਕੁੜਤਾ ਪਜਾਮਾ ਜੋ ਹੈ ਉਹ ਪੱਪਲਪ੍ਰੀਤ ਨੇ ਪਾਇਆ ਹੋਇਆ, ਚਿੱਟੇ ਰੰਗ ਦਾ ਪਰਨਾ ਸਿਰ ਤੇ ਬੰਨਿਆ ਸੀ। ਤਾਂ ਹੁਣ ਪੁਲਿਸ ਉਸ ਨੂੰ ਲੈ ਕੇ ਕੋਰਟ ਕੰਪਲੈਕਸ ਦੇ ਅੰਦਰ ਦਾਖਲ ਹੋ ਚੁੱਕੀ ਹੈ।
ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਦੇਖ ਰਹੇ ਹੋ ਤੁਸੀਂ ਔਰ ਇਸ ਵੇਲੇ ਆਪਾਂ ਜਿਹੜਾ ਅਜਨਾਲਾ ਅਦਾਲਤ ਦੇ ਬਾਹਰ ਖੜੇ ਹਾਂ ਔਰ ਤੁਸੀਂ ਦੇਖ ਸਕਦੇ ਹੋ ਕਿ ਇਹ ਜੋ ਗੱਡੀਆਂ, ਜੋ ਕਾਫਲਾ ਆ ਜਿਹੜਾ ਪਿੱਛੇ ਖੜਾ ਹੈ, ਉਹ ਇਹ ਅਜਨਾਲਾ ਅਦਾਲਤ ਦੇ ਵਿੱਚ ਇਸ ਗੱਡੀਆਂ ਬਖਤਰਬੰਦ ਗੱਡੀ ਦੇ ਵਿੱਚ ਜਿਹੜਾ ਸੀਗਾ ਪੱਪਲਪ੍ਰੀਤ ਸਿੰਘ ਨੂੰ ਜਿਹੜਾ ਲਿਆਂਦਾ ਗਿਆ ਔਰ ਇਹ ਬਖਤਰਬੰਦ ਗੱਡੀ ਵਿੱਚ ਹੀ ਉਹ ਆਏ ਨੇ ਔਰ ਪੁਲਿਸ ਉਹਨਾਂ ਨੂੰ ਅੰਦਰ ਲੈ ਕੇ ਪੱਪਲਪ੍ਰੀਤ ਨੂੰ ਜਿਹੜਾ ਹੈ ਉਹ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ। ਔਰ ਦੱਸਣਾ ਚਾਹੁੰਦਾ ਕਿ ਜਿਹੜਾ ਹੁਣ ਦੇਖਣਾ ਇਹ ਹੋਏਗਾ ਕਿ ਪੁਲਿਸ ਜਿਹੜਾ ਉਸ ਦਾ ਜਿਹੜਾ ਰਿਮਾਂਡ ਲੈ ਪਾਉਂਦੀ ਹੈ, ਰਿਮਾਂਡ ਲੈ ਪਾਉਣ ਦੇ ਵਿੱਚ ਜਿਹੜੀ ਹੈ ਉਹ ਸਫਲਤਾ ਹਾਸਲ ਕਰਦੀ ਹੈ ਕਿ ਨਹੀਂ, ਔਰ ਕਿੰਨੇ ਦਿਨ ਦਾ ਪੁਲਿਸ ਰਿਮਾਂਡ ਲੈਂਦੀ ਆ ਔਰ ਕੀ ਕੀ ਖੁਲਾਸੇ ਔਰ ਕਿਸ ਬਿਹਾਫ ਤੇ ਜਿਹੜੀ ਇਹ ਸਾਰੀ ਕਾਰਵਾਈ ਕੀਤੀ ਜਾਂਦੀ ਹੈ, ਦੇਖਣਾ ਹੋਏਗਾ। ਔਰ ਦੱਸ ਦਈਏ ਕਿ ਅਜਨਾਲਾ ਥਾਣਾ ਦੇ ਉੱਤੇ ਜਿਹੜਾ ਸੀਗਾ ਉਹ ਉਨਤਾਲੀ ਨੰਬਰ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਸਦੇ ਸਾਥੀਆਂ ਤੇ, ਜਿਸ ਦੇ ਸਬੰਧ ਦੇ ਵਿੱਚ ਜਿਹੜਾ ਸੀਗਾ ਪਹਿਲਾਂ ਸੱਤ ਦੋਸ਼ੀਆਂ ਨੂੰ ਐਨਐਸਏ ਟੁੱਟਣ ਤੋਂ ਬਾਅਦ ਅਜਨਾਲਾ ਅਦਾਲਤ ਵਿੱਚ ਪੇਸ਼ ਕੀਤਾ ਗਿਆ ਔਰ ਉਸ ਤੋਂ ਬਾਅਦ ਇੱਕ ਕੋਟਕਪੂਰਾ ਤੋਂ ਅਮਨਾ ਨਾਂ ਦੇ ਵਿਅਕਤੀ ਨੂੰ ਜਿਹੜਾ ਸੀਗਾ ਉਹ ਅਦਾਲਤ ਦੇ ਵਿੱਚ ਪੇਸ਼ ਕਰਕੇ ਉਸ ਨੂੰ ਜਿਹੜਾ ਹੀ ਪਹਿਲਾਂ ਜਿਹੜਾ ਜੁਡੀਸ਼ੀਅਲ ਜਿਹੜੀ ਹੈ ਰਿਮਾਂਡ ਦੇ ਵਿੱਚ ਭੇਜਿਆ ਗਿਆ ਸੀਗਾ, ਜਿਸ ਤੋਂ ਬਾਅਦ ਇੱਕ ਹੋਰ ਬਰਿੰਦਰ ਫੌਜੀ ਨਾਂ ਦੇ ਵਿਅਕਤੀ ਨੂੰ ਜਿਹੜਾ ਸੀਗਾ ਐਨਐਸਏ ਖਤਮ ਹੋਣ ਤੋਂ ਬਾਅਦ ਅਜਨਾਲਾ ਅਦਾਲਤ ਵਿੱਚ ਲਿਆਂਦਾ ਗਿਆ ਔਰ ਕੁੱਲ ਨੌਂ ਵਿਅਕਤੀਆਂ ਨੂੰ ਪਹਿਲਾਂ ਲਿਆਂਦਾ ਗਿਆ ਔਰ ਦਸਵਾਂ ਹੁਣ ਇਹ ਪੱਪਲਪ੍ਰੀਤ ਹੈ ਜਿਸ ਨੂੰ ਜਿਹੜਾ ਅਜਨਾਲਾ ਅਦਾਲਤ ਦੇ ਵਿੱਚ ਅੱਜ ਪੇਸ਼ ਕੀਤਾ ਗਿਆ ਹੈ। ਔਰ ਦੱਸ ਦਈਏ ਕਿ ਨੌਂ ਤਰੀਕ ਨੂੰ ਪੱਪਲਪ੍ਰੀਤ ਦਾ ਜਿਹੜਾ ਸੀਗਾ ਉਹ ਐਨਐਸਏ ਖਤਮ ਹੋਣ ਤੋਂ ਬਾਅਦ ਅਜਨਾਲਾ ਪੁਲਿਸ ਜਿਹੜੀ ਸੀਗੀ ਕੱਲ ਉਸ ਨੂੰ ਜਿਹੜਾ ਸੀ ਰਾਜਾ ਏਅਰਪੋਰਟ ਦੇ ਉੱਤੇ ਰਾਤ ਲੈ ਕੇ ਪਹੁੰਚੀ ਸੀ ਔਰ ਜਿਸ ਤੋਂ ਬਾਅਦ ਹੁਣ ਜਿਹੜਾ ਉਹ ਅਜਨਾਲਾ ਅਦਾਲਤ ਦੇ ਵਿੱਚ ਉਸ ਨੂੰ ਲੈ ਕੇ ਪਹੁੰਚੇ ਔਰ ਗੱਲਬਾਤ ਕਰ ਲੈਂਦੇ ਆ ਅਧਿਕਾਰੀਆਂ ਨਾਲ ਕਿ ਕੀ ਕਹਿਣਾ ਹੈ ਉਹਨਾਂ ਦਾ।
ਇੱਕ ਟੀਮ ਜਿਹੜੀ ਕਿ ਪਹਿਲਾਂ ਡਿਬਰੂਗੜ੍ਹ ਗਈ ਸੀ ਅਸਾਮ ਦੇ ਵਿੱਚ, ਉੱਥੋਂ ਜੋ ਹੈ ਪੱਪਲਪ੍ਰੀਤ ਨੂੰ ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਨੀਲੇ ਰੰਗ ਦਾ ਕੁੜਤਾ ਪਜਾਮਾ ਜੋ ਹੈ ਉਹ ਪੱਪਲਪ੍ਰੀਤ ਨੇ ਪਾਇਆ ਹੋਇਆ, ਚਿੱਟੇ ਰੰਗ ਦਾ ਪਰਨਾ ਸਿਰ ਤੇ ਬੰਨਿਆ ਸੀ। ਤਾਂ ਹੁਣ ਪੁਲਿਸ ਉਸ ਨੂੰ ਲੈ ਕੇ ਕੋਰਟ ਕੰਪਲੈਕਸ ਦੇ ਅੰਦਰ ਦਾਖਲ ਹੋ ਚੁੱਕੀ ਹੈ।
ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਦੇਖ ਰਹੇ ਹੋ ਤੁਸੀਂ ਔਰ ਇਸ ਵੇਲੇ ਆਪਾਂ ਜਿਹੜਾ ਅਜਨਾਲਾ ਅਦਾਲਤ ਦੇ ਬਾਹਰ ਖੜੇ ਆ ਔਰ ਤੁਸੀਂ ਦੇਖ ਸਕਦੇ ਹੋ ਕਿ ਇਹ ਜੋ ਗੱਡੀਆਂ ਜੋ ਕਾਫਲਾ ਆ ਜਿਹੜਾ ਪਿੱਛੇ ਖੜਾ ਹੈ, ਉਹ ਅਜਨਾਲਾ ਅਦਾਲਤ ਦੇ ਵਿੱਚ ਇਸ ਗੱਡੀਆਂ ਬਖਤਰਬੰਦ ਗੱਡੀ ਦੇ ਵਿੱਚ ਜਿਹੜਾ ਸੀਗਾ ਪੱਪਲਪ੍ਰੀਤ ਸਿੰਘ ਨੂੰ ਜਿਹੜਾ ਲਿਆਂਦਾ ਗਿਆ ਔਰ ਇਹ ਬਖਤਰਬੰਦ ਗੱਡੀ ਵਿੱਚ ਹੀ ਉਹ ਆਏ ਨੇ ਔਰ ਪੁਲਿਸ ਉਹਨਾਂ ਨੂੰ ਅੰਦਰ ਲੈ ਕੇ ਪੱਪਲਪ੍ਰੀਤ ਨੂੰ ਜਿਹੜਾ ਹੈ ਉਹ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ। ਔਰ ਦੱਸਣਾ ਚਾਹੁੰਦਾ ਕਿ ਜਿਹੜਾ ਹੁਣ ਦੇਖਣਾ ਇਹ ਹੋਏਗਾ ਕਿ ਪੁਲਿਸ ਜਿਹੜਾ ਉਸ ਦਾ ਜਿਹੜਾ ਰਿਮਾਂਡ ਲੈ ਪਾਉਂਦੀ ਹੈ, ਰਿਮਾਂਡ ਲੈ ਪਾਉਣ ਦੇ ਵਿੱਚ ਜਿਹੜੀ ਹੈ ਉਹ ਸਫਲਤਾ ਹਾਸਲ ਕਰਦੀ ਹੈ ਕਿ ਨਹੀਂ ਔਰ ਕਿੰਨੇ ਦਿਨ ਦਾ ਪੁਲਿਸ ਰਿਮਾਂਡ ਲੈਂਦੀ ਆ ਔਰ ਕੀ ਕੀ ਖੁਲਾਸੇ ਔਰ ਕਿਸ ਬਿਹਾਫ ਤੇ ਜਿਹੜੀ ਇਹ ਸਾਰੀ ਕਾਰਵਾਈ ਕੀਤੀ ਜਾਂਦੀ ਹੈ, ਦੇਖਣਾ ਹੋਏਗਾ। ਔਰ ਦੱਸ ਦਈਏ ਕਿ ਅਜਨਾਲਾ ਥਾਣਾ ਦੇ ਉੱਤੇ ਜਿਹੜਾ ਸੀਗਾ ਉਹ ਉਨਤਾਲੀ ਨੰਬਰ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਸਦੇ ਸਾਥੀਆਂ ਤੇ, ਜਿਸ ਦੇ ਸਬੰਧ ਦੇ ਵਿੱਚ ਜਿਹੜਾ ਸੀਗਾ ਪਹਿਲਾਂ ਸੱਤ ਦੋਸ਼ੀਆਂ ਨੂੰ ਐਨਐਸਏ ਟੁੱਟਣ ਤੋਂ ਬਾਅਦ ਅਜਨਾਲਾ ਅਦਾਲਤ ਵਿੱਚ ਪੇਸ਼ ਕੀਤਾ ਗਿਆ ਔਰ ਉਸ ਤੋਂ ਬਾਅਦ ਇੱਕ ਕੋਟਕਪੂਰਾ ਤੋਂ ਅਮਨਾ ਨਾਂ ਦੇ ਵਿਅਕਤੀ ਨੂੰ ਜਿਹੜਾ ਸੀਗਾ ਉਹ ਅਦਾਲਤ ਦੇ ਵਿੱਚ ਪੇਸ਼ ਕਰਕੇ ਉਸ ਨੂੰ ਜਿਹੜਾ ਹੀ ਪਹਿਲਾਂ ਜਿਹੜਾ ਜੁਡੀਸ਼ੀਅਲ ਜਿਹੜੀ ਹੈ ਰਿਮਾਂਡ ਦੇ ਵਿੱਚ ਭੇਜਿਆ ਗਿਆ ਸੀਗਾ, ਜਿਸ ਤੋਂ ਬਾਅਦ ਇੱਕ ਹੋਰ ਬਰਿੰਦਰ ਫੌਜੀ ਨਾਂ ਦੇ ਵਿਅਕਤੀ ਨੂੰ ਜਿਹੜਾ ਸੀਗਾ ਐਨਐਸਏ ਖਤਮ ਹੋਣ ਤੋਂ ਬਾਅਦ ਅਜਨਾਲਾ ਅਦਾਲਤ ਵਿੱਚ ਲਿਆਂਦਾ ਗਿਆ ਔਰ ਕੁੱਲ ਨੌਂ ਵਿਅਕਤੀਆਂ ਨੂੰ ਪਹਿਲਾਂ ਲਿਆਂਦਾ ਗਿਆ ਔਰ ਦਸਵਾਂ ਹੁਣ ਇਹ ਪੱਪਲਪ੍ਰੀਤ ਹੈ ਜਿਸ ਨੂੰ ਜਿਹੜਾ ਅਜਨਾਲਾ ਅਦਾਲਤ ਦੇ ਵਿੱਚ ਅੱਜ ਪੇਸ਼ ਕੀਤਾ ਗਿਆ ਹੈ। ਔਰ ਦੱਸ ਦਈਏ ਕਿ ਨੌਂ ਤਰੀਕ ਨੂੰ ਪੱਪਲਪ੍ਰੀਤ ਦਾ ਜਿਹੜਾ ਸੀਗਾ ਉਹ ਐਨਐਸਏ ਖਤਮ ਹੋਣ ਤੋਂ ਬਾਅਦ ਅਜਨਾਲਾ ਪੁਲਿਸ ਜਿਹੜੀ ਸੀਗੀ ਕੱਲ ਉਸ ਨੂੰ ਜਿਹੜਾ ਸੀ ਰਾਜਾ ਏਅਰਪੋਰਟ ਦੇ ਉੱਤੇ ਰਾਤ ਲੈ ਕੇ ਪਹੁੰਚੀ ਸੀ ਔਰ ਜਿਸ ਤੋਂ ਬਾਅਦ ਹੁਣ ਜਿਹੜਾ ਉਹ ਅਜਨਾਲਾ ਅਦਾਲਤ ਦੇ ਵਿੱਚ ਉਸ ਨੂੰ ਲੈ ਕੇ ਪਹੁੰਚੇ ਔਰ ਗੱਲਬਾਤ ਕਰ ਲੈਂਦੇ ਆ ਅਧਿਕਾਰੀਆਂ ਨਾਲ ਕਿ ਕੀ ਕਹਿਣਾ ਹੈ ਉਹਨਾਂ ਦਾ।
ਇੱਕ ਟੀਮ ਜਿਹੜੀ ਕਿ ਪਹਿਲਾਂ ਡਿਬਰੂਗੜ੍ਹ ਗਈ ਸੀ ਅਸਾਮ ਦੇ ਵਿੱਚ, ਉੱਥੋਂ ਜੋ ਹੈ ਪੱਪਲਪ੍ਰੀਤ ਨੂੰ ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਨੀਲੇ ਰੰਗ ਦਾ ਕੁੜਤਾ ਪਜਾਮਾ ਜੋ ਹੈ ਉਹ ਪੱਪਲਪ੍ਰੀਤ ਨੇ ਪਾਇਆ ਹੋਇਆ, ਚਿੱਟੇ ਰੰਗ ਦਾ ਪਰਨਾ ਸਿਰ ਤੇ ਬੰਨਿਆ ਸੀ। ਤਾਂ ਹੁਣ ਪੁਲਿਸ ਉਸ ਨੂੰ ਲੈ ਕੇ ਕੋਰਟ ਕੰਪਲੈਕਸ ਦੇ ਅੰਦਰ ਦਾਖਲ ਹੋ ਚੁੱਕੀ ਹੈ।
ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਦੇਖ ਰਹੇ ਹੋ ਤੁਸੀਂ ਔਰ ਇਸ ਵੇਲੇ ਆਪਾਂ ਜਿਹੜਾ ਅਜਨਾਲਾ ਅਦਾਲਤ ਦੇ ਬਾਹਰ ਖੜੇ ਆ ਔਰ ਤੁਸੀਂ ਦੇਖ ਸਕਦੇ ਹੋ ਕਿ ਇਹ ਜੋ ਗੱਡੀਆਂ ਜੋ ਕਾਫਲਾ ਆ ਜਿਹੜਾ ਪਿੱਛੇ ਖੜਾ ਹੈ, ਉਹ ਅਜਨਾਲਾ ਅਦਾਲਤ ਦੇ ਵਿੱਚ ਇਸ ਗੱਡੀਆਂ ਬਖਤਰਬੰਦ ਗੱਡੀ ਦੇ ਵਿੱਚ ਜਿਹੜਾ ਸੀਗਾ ਪੱਪਲਪ੍ਰੀਤ ਸਿੰਘ ਨੂੰ ਜਿਹੜਾ ਲਿਆਂਦਾ ਗਿਆ ਔਰ ਇਹ ਬਖਤਰਬੰਦ ਗੱਡੀ ਵਿੱਚ ਹੀ ਉਹ ਆਏ ਨੇ ਔਰ ਪੁਲਿਸ ਉਹਨਾਂ ਨੂੰ ਅੰਦਰ ਲੈ ਕੇ ਪੱਪਲਪ੍ਰੀਤ ਨੂੰ ਜਿਹੜਾ ਹੈ ਉਹ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ। ਔਰ ਦੱਸਣਾ ਚਾਹੁੰਦਾ ਕਿ ਜਿਹੜਾ ਹੁਣ ਦੇਖਣਾ ਇਹ ਹੋਏਗਾ ਕਿ ਪੁਲਿਸ